ਬਿਜਲੀ ਮੁਫਤ ਵੀ ਹੈ, 300 ਯੂਨਿਟ Punjab ਦੇ ਵਿੱਚ ਪ੍ਰਤੀ ਮਹੀਨੇ, 600 ਯੂਨਿਟ 2 ਮਹੀਨਿਆਂ ਦਾ ਬਿਲਿੰਗ ਸਰਕਲ ਹੈ ਤਾਂ ਉਹਦੇ ਮੁਤਾਬਕ ਹੋ ਜਾਂਦੀ ਹੈ। ਤਾਂ ਦੂਜੇ ਪਾਸੇ ਸਬਸਿਡੀ ਨੂੰ ਲੈ ਕੇ ਸਵਾਲ ਖੜ੍ਹੇ ਹੋਏ, ਬਿਜਲੀ ਬੋਰਡ ਘਾਟੇ ਦੇ ਵਿੱਚ ਜਾਂਦਾ ਨਜ਼ਰ ਆਇਆ। ਤੇ ਹੁਣ ਪਾਵਰਕਾਮ ਵਾਸਤੇ ਇਹ ਜਿਹੜੇ ਸੋਲਰ ਪੈਨਲ ਨੇ, ਇਹ ਵਰਦਾਨ ਸਾਬਤ ਹੁੰਦੇ ਨਜ਼ਰ ਆ ਰਹੇ ਨੇ।
ਪਹਿਲਾਂ ਇਹ ਸਾਰਾ ਕੁਝ ਸਰਕਾਰੀ ਉਸ ਤੇ ਸੀ, ਹੁਣ ਇਹਨਾਂ ਨੇ ਸਨਅਤਕਾਰਾਂ ਨੂੰ ਵੀ ਆਗਿਆ ਦੇਤੀ ਹੈ, ਨਿੱਜੀ ਅਦਾਰਿਆਂ ਨੂੰ ਵੀ ਆਗਿਆ ਦੇਤੀ ਹੈ। ਜੇ ਉਹ Punjab ਦੀ ਬਿਜਲੀ ਖਪਤ ਦੇ ਵਿੱਚ ਯੋਗਦਾਨ ਨਾ ਵੀ ਪਾਉਣਗੇ, ਉਹਨਾਂ ਦੇ ਕੋਲੇ ਵੱਡੇ ਸਿਸਟਮ ਨੇ, ਵੱਡੀ ਖਪਤ ਹੈ, ਉਹ ਕਮ ਸੇ ਕਮ ਆਪਣੀ ਖਪਤ ਤਾਂ ਠੀਕ ਕਰ ਲੈਣਗੇ। ਤਾਂ ਜਿਹੜਾ 600 ਯੂਨਿਟ ਮੁਫਤ ਦੇਤਾ ਲੋਕਾਂ ਨੇ, ਬਿਜਲੀ ਉਪਕਰਨਾਂ ਦੇ ਉੱਤੇ ਆਤਮ ਨਿਰਭਰਤਾ ਵਧਾਤੀ, ਇੱਥੋਂ ਤੱਕ ਕਿ ਰੋਟੀ ਪਕਾਉਣ ਵਾਲੇ ਚੁੱਲ੍ਹੇ ਵੀ ਬਿਜਲੀ ਵਾਲੇ ਲੈ ਆਉਂਦੇ। ਜਿਹੜਾ ਅਦਾਰਾ ਆਪਣੇ ਪੈਸੇ ਆਪ ਕਮਾਉਂਦਾ ਸੀ, ਇਹਨਾਂ ਰਾਜਨੀਤਿਕ ਲੋਕਾਂ ਦੀਆਂ ਗਲਤ ਨੀਤੀਆਂ ਕਰਕੇ, ਸਵਾਰਥੀ ਨੀਤੀਆਂ ਕਰਕੇ, ਵੋਟ ਰਾਜਨੀਤੀ ਕਰਕੇ ਇਹਨਾਂ ਦਾ ਬੇੜਾ ਗਰਕ ਕਰਤਾ ਜਿਹੜਾ ਇਹਨਾਂ ਨੇ।
ਬਿਜਲੀ ਨੂੰ ਲੈ ਕੇ ਕਈ ਤਰ੍ਹਾਂ ਦੇ ਸਵਾਲ ਖੜ੍ਹੇ ਹੁੰਦੇ ਨੇ। ਬਿਜਲੀ ਮੁਫਤ ਵੀ ਹੈ, 300 ਯੂਨਿਟ Punjab ਦੇ ਵਿੱਚ ਪ੍ਰਤੀ ਮਹੀਨੇ, 600 ਯੂਨਿਟ 2 ਮਹੀਨਿਆਂ ਦਾ ਬਿਲਿੰਗ ਸਰਕਲ ਹੈ ਤਾਂ ਉਹਦੇ ਮੁਤਾਬਕ ਹੋ ਜਾਂਦੀ ਹੈ। ਤਾਂ ਦੂਜੇ ਪਾਸੇ ਸਬਸਿਡੀ ਨੂੰ ਲੈ ਕੇ ਸਵਾਲ ਖੜ੍ਹੇ ਹੋਏ, ਬਿਜਲੀ ਬੋਰਡ ਘਾਟੇ ਦੇ ਵਿੱਚ ਜਾਂਦਾ ਨਜ਼ਰ ਆਇਆ। ਪਰ ਹੁਣ ਕਹਿੰਦੇ ਜਿਹੜੇ ਸੋਲਰ ਪੈਨਲ ਲੱਗਣੇ ਸ਼ੁਰੂ ਹੋ ਗਏ ਨੇ। ਪਿੱਛੇ ਜਿਹੇ ਜਿਹੜੇ ਸੰਬੰਧਿਤ ਵਿਭਾਗ ਦੇ ਮੰਤਰੀ ਨੇ, ਉਹਨਾਂ ਨੇ ਵੀ ਕਹਿ ਦਿੱਤਾ ਸੀਗਾ ਕਿ ਵੱਖ-ਵੱਖ ਸਰਕਾਰੀ ਬਿਲਡਿੰਗਾਂ ਦੇ ਉੱਤੇ ਵੀ ਸੋਲਰ ਪੈਨਲ ਲਗਾਏ ਜਾਣਗੇ ਤਾਂ ਜੋ ਬਿਜਲੀ ਦੀ ਖਪਤ ਨੂੰ ਘਟਾਇਆ ਜਾ ਸਕੇ। ਤੇ ਹੁਣ ਪਾਵਰਕਾਮ ਵਾਸਤੇ ਇਹ ਜਿਹੜੇ ਸੋਲਰ ਪੈਨਲ ਨੇ, ਇਹ ਵਰਦਾਨ ਸਾਬਤ ਹੁੰਦੇ ਨਜ਼ਰ ਆ ਰਹੇ ਨੇ।
ਧਰਮਿੰਦਰ ਜੀ, ਜਿੱਥੋਂ ਮੈਨੂੰ ਪਤਾ ਲੱਗਿਆ, ਇੱਕ ਹੋਰ ਚੀਜ਼ ਵੀ ਇਹਨਾਂ ਨੇ ਇਹਦੇ ਵਿੱਚ ਅਮੈਂਡ ਕਰਤੀ ਹੈ। ਪਹਿਲਾਂ ਇਹ ਸਾਰਾ ਕੁਝ ਸਰਕਾਰੀ ਉਸ ਤੇ ਸੀ, ਹੁਣ ਇਹਨਾਂ ਨੇ ਸਨਅਤਕਾਰਾਂ ਨੂੰ ਵੀ ਆਗਿਆ ਦੇਤੀ ਹੈ, ਨਿੱਜੀ ਅਦਾਰਿਆਂ ਨੂੰ ਵੀ ਆਗਿਆ ਦੇਤੀ ਹੈ, ਤੁਸੀਂ ਸੋਲਰ ਪੈਨਲ ਲਾਓ। ਜੇ ਉਹ Punjab ਦੀ ਬਿਜਲੀ ਖਪਤ ਦੇ ਵਿੱਚ ਯੋਗਦਾਨ ਨਾ ਵੀ ਪਾਉਣਗੇ, ਉਹਨਾਂ ਦੇ ਕੋਲੇ ਵੱਡੇ ਸਿਸਟਮ ਨੇ, ਵੱਡੀ ਖਪਤ ਹੈ, ਉਹ ਕਮ ਸੇ ਕਮ ਆਪਣੀ ਖਪਤ ਤਾਂ ਠੀਕ ਕਰ ਲੈਣਗੇ। ਧਰਮਿੰਦਰ, ਉਹਦਾ ਬੋਝ ਬਿਜਲੀ ਨਿਗਮ ਤੇ ਨਹੀਂ ਪਊਗਾ।
ਜਿਵੇਂ ਜੇ ਮੈਂ ਤੁਹਾਨੂੰ ਕੁਝ ਅੰਕੜੇ ਦੱਸਦਾ, 23 ਤੋਂ 24 ਜਿਹੜਾ ਅਪ੍ਰੈਲ ਦੇ ਵਿੱਚ ਸੀਗਾ 8140 ਮੈਗਾਵਾਟ, ਮਈ ਦੇ ਵਿੱਚ ਇਹ ਵੱਧ ਕੇ 19,000 ਦੇ ਲਗਭਗ ਹੋ ਗਿਆ। ਜੂਨ ਦੇ ਵਿੱਚ 15,325, ਜੁਲਾਈ 'ਚ 14,831 ਤੇ ਇਸ ਵਾਰ ਜਨਵਰੀ ਦੇ ਮਹੀਨੇ ਵਿੱਚ 5% ਕਮੀ ਆਈ ਹੈ ਜੀ ਬਿਜਲੀ ਦੀ ਮੰਗ ਦੀ। ਉਹਦਾ ਕਾਰਨ ਹੈ ਕਿ ਜੀ ਐਤਕੀਂ ਠੰਡ ਪਿਛਲੇ ਸਾਲਾਂ ਦੇ ਮੁਕਾਬਲੇ ਘੱਟ ਪਈ ਹੈ ਤੇ ਬਿਜਲੀ ਉਪਕਰਨਾਂ ਦੀ ਵਰਤੋਂ ਘਟੀ ਹੈ। ਇਹਦਾ ਇੱਕ ਹੋਰ ਕਾਰਨ ਵੀ ਹੈ, ਜਿਹੜਾ 600 ਯੂਨਿਟ ਮੁਫਤ ਦੇਤਾ ਲੋਕਾਂ ਨੇ, ਬਿਜਲੀ ਉਪਕਰਨਾਂ ਦੇ ਉੱਤੇ ਆਤਮ ਨਿਰਭਰਤਾ ਵਧਾਤੀ। ਇੱਥੋਂ ਤੱਕ ਕਿ ਰੋਟੀ ਪਕਾਉਣ ਵਾਲੇ ਚੁੱਲ੍ਹੇ ਵੀ ਬਿਜਲੀ ਵਾਲੇ ਲੈ ਆਂਦੇ, ਉੱਥੇ ਵੀ ਗੈਸ ਤੋਂ ਖਹਿੜਾ ਛੁਡਾ ਲਿਆ। ਇਸ ਕਰਕੇ ਸਰਕਾਰਾਂ ਨੇ ਬਣਾਉਣੀਆਂ ਹੁੰਦੀਆਂ ਨੇ ਨੀਤੀਆਂ, ਨੀਤੀਆਂ ਉਹ ਹੋਣ ਜਿਹੜੀਆਂ ਕਿਸੇ ਵੀ ਰਾਜ ਨੂੰ ਅੱਗੇ ਲੈ ਕੇ ਜਾਣ। ਤੇ ਜੇ ਅਸੀਂ ਸਾਰਾ ਕੁਝ ਕਰਨ ਕਰਾਉਣ ਤੋਂ ਬਾਅਦ ਮੁਫਤਖੋਰੀਆਂ ਨੂੰ ਹੀ ਤਰਜੀਹ ਦੇਣੀ ਹੈ ਤੇ ਰੱਬ ਰਾਖਾ। ਇੱਕ ਪਾਸੇ ਤੁਸੀਂ ਕੁਛ ਕਹਿੰਦੇ ਹੋ, ਬਿਜਲੀ ਨਿਗਮ ਵੀ ਡੁੱਬ ਗਿਆ। ਜਦੋਂ ਕੈਪਟਨ ਅਮਰਿੰਦਰ ਸਿੰਘ ਨੇ 2004 'ਚ ਛੱਡੀ ਸੀ, 6 'ਚ ਦੁਬਾਰਾ ਲਾਈ ਸੀ, ਇਹ 2002 ਦੇ ਵਿੱਚ ਇਹ ਛੱਡਤੀ ਸੀ ਜਦੋਂ ਆ ਗਏ ਸੀ, 4 ਜਾਂ 5 ਦੇ ਵਿੱਚ ਦੁਬਾਰਾ ਲਾਈ ਸੀ, ਤਾਂ ਬਿਜਲੀ ਨਿਗਮ ਇੱਕ ਕਿਸਮ ਦਾ ਮੁਨਾਫੇ 'ਚ ਆ ਗਿਆ ਸੀ। ਉਦੋਂ ਬਾਅਦ ਬਿਜਲੀ ਨਿਗਮ ਮੁਨਾਫੇ ਤਾਂ ਇੱਕ ਪਾਸੇ ਛੱਡੋ, ਅੱਜ ਕਰੋੜਾਂ ਦੇ ਕਰਜ਼ੇ ਹੇਠ ਆ ਗਿਆ। ਤੇ ਜਿਹੜਾ ਅਦਾਰਾ ਆਪਣੇ ਪੈਸੇ ਆਪ ਕਮਾਉਂਦਾ ਸੀ, ਇਹਨਾਂ ਰਾਜਨੀਤਿਕ ਲੋਕਾਂ ਦੀਆਂ ਗਲਤ ਨੀਤੀਆਂ ਕਰਕੇ, ਸਵਾਰਥੀ ਨੀਤੀਆਂ ਕਰਕੇ, ਵੋਟ ਰਾਜਨੀਤੀ ਕਰਕੇ ਇਹਨਾਂ ਦਾ ਬੇੜਾ ਗਰਕ ਕਰਤਾ ਜਿਹੜਾ ਇਹਨਾਂ ਨੇ। ਤੇ ਅੱਜ Punjab ਜਿਹੜਾ ਕਿਸੇ ਵੇਲੇ ਸਭ ਤੋਂ ਅੱਵਲ ਨੰਬਰਾਂ ਤੇ ਹੁੰਦਾ ਸੀ, ਅੱਜ ਜਿਹੜੀ ਆਰਥਿਕ ਸਰਵੇਖਣ ਆਇਆ, Punjab 18 ਰਾਜਾਂ ਦਾ ਆਰਥਿਕ ਸਰਵੇਖਣ ਕੀਤਾ ਗਿਆ ਤੇ Punjab ਉੜਦੂ ਵਾਂਗ ਹੈ, 18ਵੇਂ ਨੰਬਰ ਤੇ ਸਭ ਤੋਂ ਪਿਛਲੇ ਪਾਸੇ ਹੈ। ਉਹਦੇ ਲਈ ਇਹ ਸਾਰੀਆਂ ਸਰਕਾਰਾਂ ਸਣੇ ਮੌਜੂਦਾ ਇਹਨਾਂ ਨੇ ਵੀ ਉਹਦੇ ਵਿੱਚ ਕੋਈ ਤਬਦੀਲੀ ਨਹੀਂ ਕੀਤੀ। ਉਮੀਦ ਸੀ ਕਿ ਇਹ ਕੁਛ ਨਾ ਕੁਛ, ਕਿਉਂਕਿ ਅਰਵਿੰਦ ਕੇਜਰੀਵਾਲ ਵਰਗਾ ਪੜ੍ਹਿਆ ਲਿਖਿਆ ਬੰਦਾ ਇਸ ਪਾਸੇ ਵੱਲ ਚੰਗਾ ਕਦਮ ਉਠਾ ਸਕਦਾ ਹੈ, ਕਿਉਂਕਿ ਇੱਕ IRS ਅਧਿਕਾਰੀ ਦਾ ਦਿਮਾਗ ਦੂਜਿਆਂ ਦੇ ਮੁਕਾਬਲੇ, ਪਰ ਲੋਕ ਰਾਜਨੀਤੀ ਦੇ ਵਿੱਚ ਜਿੱਥੇ ਰਾਜਨੀਤੀ ਆ ਜਾਵੇ ਕਿਸੇ ਚੀਜ਼ ਦੇ ਵਿੱਚ, ਉਹਦਾ ਤਾਂ ਫਿਰ ਰੱਬ ਰਾਖਾ ਹੀ ਬਣਦਾ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ Punjab ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।